ਤੇ ਚਲੋ ਮਿੱਤਰੋ, ਤੁਹਾਨੂੰ ਬਹੁਤ ਸੋਹਣੇ ਸੋਹਣੇ ਚੀਜ਼ਾਂ ਦਿਖਾਵਾਂਗੇ, ਪਰ ਜਦੋਂ ਕਹਿੰਦੇ ਹੁੰਦੇ ਆ ਬੰਦੇ ਹਨਾ, ਮਤਲਬ ਇੰਨੇ ਕੁ ਜੋਗਾ ਹੋ ਜੇ, ਘੁੰਮਣਾ ਫਿਰਨਾ ਜ਼ਰੂਰੀ ਹੈ ਮਿੱਤਰੋ ਹਨਾ। ਤੇ ਘੁੰਮਣਾ ਫਿਰਨਾ ਜ਼ਰੂਰੀ ਹੈ, ਜਦੋਂ ਚਾਰ ਪੈਸੇ ਆਣ ਘੁੰਮਿਆ ਫਿਰਿਆ ਕਰੋ ਹਨਾ।
ਚਲੋ।
ਤੇ ਮਰੂ ਮਰੂ ਕਰਕੇ ਟਾਈਮ ਲੰਘਦੇ, ਖੁੱਲੇ ਖਾਤੇ ਰੱਖੇ ਯਾਰੀਆਂ ਪਕਾਉਣ ਨੂੰ ਹਨਾ, ਤੇ ਖੁੱਲੇ ਖਾਤੇ ਰੱਖਿਆ ਕਰੋ। ਤੇ ਆਹ ਦੇਖੋ ਮਿੱਤਰੋ, ਸੱਚੀ ਪੂਰਾ ਆਨੰਦ ਆ ਰਿਹਾ ਪੂਰਾ। ਤੇ ਆਹ ਦੇਖੋ ਇੱਧਰਲਾ ਮਾਹੌਲ ਤੁਹਾਨੂੰ ਦਿਖਾ ਰਹੇ ਆ, ਦੇਖੋ ਕਿਉਂ ਵੀ, ਆਹ ਦੇਖੋ ਕਿਉਂ ਵੀ ਕਿੰਨੀ ਘੈਂਟ ਲੋਕੇਸ਼ਨ ਆ, ਬਹੁਤ ਸੋਹਣੀ ਲੋਕੇਸ਼ਨ ਆ ਮਿੱਤਰੋ।
ਖਾਵਾਂਗੇ।
ਤੇ ਬਾਕੀ ਅਗਲੇ ਬਲੌਗ 'ਚ ਆਪਾਂ ਮਿਲਦੇ ਆ, ਤੁਹਾਨੂੰ ਦਿਖਾਉਣੇ ਆ ਹੋਰ ਵੀ ਘੈਂਟ ਘੈਂਟ ਚੀਜ਼ਾਂ। ਤੇ ਤੁਹਾਨੂੰ ਘਰ ਦਿਖਾਉਣਾ ਮਿੱਤਰੋ, ਨਿੱਕੇ ਨਿੱਕੇ ਲੱਗਦੇ ਆ ਹਨਾ। ਦੇਖੋ ਕਿੰਨਾ ਸੋਹਣਾ ਮਾਹੌਲ ਆ ਯਾਰ,
ਹੋਣਾ ਸੁਆਹ ਓਏ, ਮੈਂ ਡਰ ਲੱਗਦਾ ਹੈਗਾ।
ਐ ਕਿਆ ਬਾਤ ਹੈ, ਡਰ ਡਰ ਕੋਈ ਨਹੀਂ ਬਈ। ਦੇਖ ਕਿਆ ਕਿਆ ਦੇਖ ਦੇਖ ਦੇਖ
ਰਵਿੰਦਰ ਤੂੰ ਬਣਾਈ ਅੱਗੇ ਗੱਡੀ ਤੋਂ ਇਧਰ ਕੁਰਸੀ ਨਾਲ ਮੈਂ ਕਰਕੇ
ਕਿਉਂ ਵੀ ਮਿੱਤਰੋ।
ਇਹਦੇ ਬਣਾਉਂਦਾ ਵੀਡੀਓ ਲੱਗ ਗਈ ਸ਼ਾਂਤੀ ਇਧਰੋਂ ਤੂੰ ਮੈਂ ਇਧਰੋਂ ਵਿੱਚ ਆ ਰੱਖ।
ਤੇ ਇਹ ਆਪਣੀ ਗੱਡੀ ਮਿੱਤਰੋ। ਵਧੀਆ ਵਧੀਆ, ਕਿਵੇਂ ਲੱਗਿਆ ਇਸਨੇ?
ਹਾਂ, ਟੱਕ ਮਿੰਟ ਆ ਬੰਦ ਕਰਦੀ ਲਾ ਕੇ
ਵਧੀਆ ਵਧੀਆ, ਪੂਰਾ ਵਧੀਆ ਮਾਹੌਲ ਆ।
ਅੱਛਾ
ਆਹ ਦੇਖ ਤੂੰ ਇੱਧਰ, ਜ਼ਿੰਦਗੀ ਇੱਕ ਵਾਰੀ ਮਿਲਦੀ ਆ ਕਹਿੰਦੇ ਹੁੰਦੇ ਆ,
ਰਵਿੰਦਰ। ਹਾਂ, ਤੇ ਖੋਲ ਕੇ ਬੰਦ ਕਰ
ਸਹੀ ਗੱਲ ਆ,
ਤੇ ਜ਼ਿੰਦਗੀ ਦੇ ਨਜ਼ਾਰੇ ਲੈਣੇ ਚਾਹੀਦੇ ਬੰਦੇ ਨੂੰ, ਟਾਈਮ ਹੀ ਹੁੰਦਾ।
ਬਿਲਕੁਲ ਬਿਲਕੁਲ। ਸਰਪੰਚ ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਯਾਰ ਜਿੱਧਰ ਨੂੰ ਮਰਜ਼ੀ ਕਰੋ, ਆਪਾਂ ਉਧਰ ਹੀ ਖਿੱਚਦੇ ਗੱਡੀ ਨਾ ਬਈ।
ਲਾ ਕੇ ਕਾਰਡ।
ਹਾਂ ਚੱਕ ਦਿਆਂਗੇ ਫੱਟੇ ਹੈਂ।
ਕਾਰਡ ਦਾ ਮਤਲਬ ਕੀ ਹੈ?
ਹਾਂ ਅੱਛਾ
ਕਾਰਡ, ਸਕ੍ਰੈਚ ਕਾਰਡ, ਜਿਹੜਾ ਰਕਮ ਕਟਾਉਣੀ ਪੈਂਦੀ ਹੈ ਨਾ।
ਪੈਸਾ ਲੈ।
ਅੱਛਾ ਅੱਛਾ, ਹਾਂ ਬਿਲਕੁਲ ਬਿਲਕੁਲ
ਹੁਣ ਤੇਲ ਵਾਲੇ ਨੂੰ ਤਾਂ ਰਕਮ ਕਟਾਉਣੀ ਪਊ, ਕਾਰਡ ਤਾਂ ਲਾਉਣੀ ਪਊ।
ਬਿਲ ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਪੂਰੇ ਨਜ਼ਾਰੇ ਲਏ ਆ, ਲੈ ਰਹੇ ਆ, ਪੂਰੇ ਕਸੌਲੀ ਦੇ ਵਿੱਚ ਪਹੁੰਚੇ ਹੋਏ ਆ ਮਿੱਤਰੋ। ਆ ਦੇਖੋ ਪਹਾੜੀ ਏਰੀਆ, ਪੂਰਾ ਆਨੰਦ ਲੈ ਰਹੇ ਆ। ਦੇਖੋ ਪਿੱਛੇ ਪਹਾੜੀ ਪਹਾੜਾ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਤੁਹਾਨੂੰ ਬਹੁਤ ਘੈਂਟ ਘੈਂਟ ਚੀਜ਼ਾਂ ਮਿੱਤਰੋ ਆਪਾਂ ਇੱਥੇ ਦਿਖਾਵਾਂਗੇ, ਤੇ ਜੁੜੇ ਰਿਹਾ ਕਰੋ। ਤੇ ਇੱਧਰ ਬਾਈ ਵਰਗੇ ਆਪਣੇ ਨਾਲ ਆਏ ਹੋਏ ਨੇ, ਤੇ ਬਾਈ ਸਰਪੰਚ ਵਰਗੇ, ਤੇ ਤੁਹਾਨੂੰ ਦਿਖਾਉਣੇ ਆ ਤੇ ਬਾਈ ਨਾਲ ਗੱਲ ਵੀ ਕਰਵਾਉਣਾ ਵੀ ਕਿਹੋ ਜਿਹਾ ਮਾਹੌਲ ਆ, ਕੀ ਗੱਲਬਾਤ ਆ। ਤੇ ਆਹ ਦੇਖੋ ਮਿੱਤਰੋ ਪਹਾੜ ਹੀ ਪਹਾੜ ਆ, ਤੇ ਖਿੱਚ ਕੇ ਸ਼ੇਅਰ ਕਰੋ ਦੱਬ ਕੇ ਵੀਡੀਓ ਨੂੰ, ਤੇ ਪੂਰੀ ਘੈਂਟ ਚੀਜ਼ ਤੁਹਾਨੂੰ ਦਿਖਾਵਾਂਗੇ ਆਪਾਂ ਹਨਾ। ਤੇ ਆਹ ਦੇਖੋ ਤੁਹਾਨੂੰ ਇੱਥੋਂ ਦਿਖਾਉਣੇ ਆ ਕਿੰਨਾ ਘੈਂਟ ਵਿਊ ਆ ਰਿਹਾ, ਦੇਖੋ ਕਿਆ ਮੰਨਦੇ ਹੋ।
ਚਾਚਾ ਮੈਨੂੰ ਆ ਜਾਂਦਾ, ਚਾਚਾ ਚਾਚਾ ਵਾਓ।
ਆ ਆ ਗਿਆ ਬਾਈ ਸਰਪੰਚ ਸਾਡਾ ਯਾਰਾਂ ਦਾ ਯਾਰ। ਹੋਰ ਬਾਈ ਕਿਵੇਂ ਹੋ?
ਬੜੀ ਚੜ੍ਹਦੀ ਕਲਾ। ਕਾਕੂ ਹੀਰੇ ਨੇ ਬਈ ਅੱਜ ਸਾਨੂੰ ਗੇੜਾ ਲਵਾਤਾ ਸ਼ਿਮਲੇ ਦਾ। ਸਾਰੇ ਸ਼ਿਮਲੇ ਮਤਲਬ ਕੁਫਰੀ ਕਾਫਰੀ ਸਭ ਕੁਝ ਹੀ ਅਜੂ ਬਈ ਇਹ ਸੋਲਣ ਬੜਾਗ ਬੜੂਗ A to Z।
ਬਿਲ ਹਾਂ ਹਾਂ ਮੈਂ ਕਹਿੰਦਾ ਜਿਵੇਂ ਓਕੇ ਬਿਲਕੁਲ ਬਿਲਕੁਲ। ਹਾਂਜੀ ਮਿੱਤਰੋ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ Kaku Heera ਬਣਾ ਲਿਆ। ਲਓ ਵੀ ਮਿੱਤਰੋ ਇਸ ਟਾਈਮ ਆਪਾਂ ਕਸੌਲੀ ਫਿਰਦੇ ਆਂਗੇ। ਆਹ ਦੇਖੋ ਪਹਾੜੀ ਇਲਾਕੇ ਦੇ ਵਿੱਚ, ਤੇ ਤੁਹਾਡਾ ਭਰਾ Kaku Heera ਪਹੁੰਚ ਲੈ ਤੁਹਾਨੂੰ ਘਰ ਦਿਖਾਉਣਾ, ਨਿੱਕੇ ਨਿੱਕੇ ਘਰ ਲੱਗਦੇ।
ਵਿੱਚੇ ਗੱਡੀ ਲਈ ਐ।
ਆਹ ਦੇਖੋ ਪਹਾੜ ਹੀ ਪਹਾੜ। ਆਹ ਦੇਖੋ ਮਿੱਤਰੋ ਕਿਆ ਬਾਤ ਹੈ, ਨਿੱਕੇ ਨਿੱਕੇ ਘਰ ਲੱਗਦੇ ਦੇਖੋ ਹਨਾ, ਕਿੰਨੇ ਉੱਚੇ ਪਹਾੜ ਆ ਯਾਰ। ਆਹ ਦੇਖੋ ਪੂਰਾ, ਮੈਂ ਕਹਿਣਾ ਯਾਰ ਬਾਈ ਹਵਾ ਨਾ ਇੰਨੀ ਸੋਹਣੀ ਚੱਲਦੀ, ਇੰਨੀ ਠੰਡੀ ਹਵਾ ਹਨਾ। ਤੇ ਆਹ ਤੁਹਾਨੂੰ ਦਿਖਾਉਣੇ ਆ, ਪਤਾ ਨਹੀਂ ਕੀ ਮਤਲਬ ਦਰਖਤ ਜਿਹਾ ਤੁਹਾਨੂੰ ਦਿਖਾਉਣੇ ਆ ਆਪਾਂ, ਇਹਨੂੰ ਪਤਾ ਨਹੀਂ ਕੀ ਕਹਿੰਦੇ ਆ। ਦੇਖੋ ਆਹ ਦੇਖੋ, ਤੇ ਤੁਹਾਨੂੰ ਥੱਲਿਓਂ ਦਿਖਾਉਣੇ ਆ ਆਪਾਂ ਵਿਊ। ਉਹ ਦੇਖੋ ਨਿੱਕੇ ਨਿੱਕੇ ਘਰ ਦੇਖੋ ਨਾ, ਇਹ ਉਹ ਦੇਖੋ, ਆਹ ਦੇਖੋ ਕਿੰਨਾ ਸੋਹਣਾ ਮਤਲਬ ਹਨਾ ਮਾਹੌਲ ਆ ਬਾਈ। ਆ ਦੇਖੋ ਪਹਾੜ ਹੀ ਪਹਾੜ ਆ ਚਾਰ ਚੁਫੇਰੇ ਹਨਾ। ਤੇ ਇੱਧਰ ਦਿਖਾਉਣਾ ਸਾਨੂੰ ਜਿਹੜੇ ਬਿਲਕੁਲ ਜਮਾਂ ਨਾਲ ਹੀ ਆ। ਤੇ ਡਰ ਵੀ ਬਹੁਤ ਲੱਗਦਾ ਹਨਾ, ਜਿਵੇਂ ਕੋਈ ਦਰਖਤ ਬਾਈ ਟੇਢੇ ਵਿੰਗੇ ਜਿਹੇ ਹੋਏ ਪਏ ਹਨਾ, ਐ ਲੱਗਦਾ ਵੀ ਯਾਰ ਕਿਤੇ ਉੱਤੇ ਨਾ ਡਿੱਗ ਪਿਆ, ਐ ਨਾ ਹੋ ਜੇ ਹਨਾ। ਤੇ ਦੇਖਣ ਚ ਮੰਨ ਲਓ ਸਾਨੂੰ ਐ ਲੱਗਦਾ। ਤੇ ਬਾਕੀ ਆਹ ਦੇਖੋ, ਆਹ ਦਰਖਤ ਕਿੰਨਾ ਟੇਢਾ ਹੋਇਆ ਪਿਆ ਨਾ, ਦੇਖੋ ਥੱਲੋਂ ਹਨਾ, ਤੇ ਐ ਲੱਗਦਾ ਨਾ ਇਹ ਡਿੱਗੂਗਾ। ਤੇ ਪੰਜਾਬੀ ਆਪਣੇ ਸਾਰੇ ਇੱਧਰ ਬਸ ਆਹ ਟਾਈਮ 'ਚ ਆਉਂਦੇ ਹੀ ਆਉਂਦੇ ਆ। ਦੇਖੋ ਸਾਰੇ ਪੰਜਾਬੀ ਭਰਾ ਹੀ ਫਿਰਦੇ ਆ ਆਪਣੇ, ਠੀਕ ਆ। ਤੇ ਬਾਕੀ ਕੇਰਾ ਇੱਕ ਟਾਈਮ ਦਾ ਖਾਣਾ ਬਾਈ ਆਪਦਾ ਨਾਲ ਨੂੰ ਲੈ ਕੇ ਆਇਆ ਕਰੋ, ਆਪਦਾ ਖਾਣ ਪੀਣ ਵਾਲਾ ਪ੍ਰਬੰਧ ਕਰ ਲਿਆ ਕਰੋ, ਠੀਕ ਆ। ਇੱਕ ਟਾਈਮ ਵਾਲਾ ਖਾਣ ਪੀਣ ਪ੍ਰਬੰਧ ਆ ਜਿਹੜਾ ਜ਼ਰੂਰ ਕਰਕੇ ਆਇਆ ਕਰੋ, ਤੇ ਕਿਉਂਕਿ ਢਾਬਿਆਂ ਤੇ ਬਾਈ ਮਹਿੰਗਾ ਬਹੁਤ ਪੈ ਜਾਂਦਾ ਕੰਮ ਹਨਾ। ਤੇ ਬਾਕੀ ਚੀਜ਼ ਹਰ ਇੱਕ ਮਿਲਦੀ ਹੈ ਇੱਥੇ, ਜੋ ਵੀ ਆਪਾਂ ਖਾਣਾ ਹਨਾ, ਜੋ ਵੀ ਆਪਾਂ ਨੂੰ ਚੰਗਾ ਲੱਗਦਾ, ਹਰ ਇੱਕ ਚੀਜ਼ ਆਪਾਂ ਮਤਲਬ ਇੱਥੇ ਆਪਾਂ ਨੂੰ ਮਿਲਦੀ ਆ। ਆਹ ਦੇਖੋ, ਠੀਕ ਆ। ਤੇ ਐਦਾਂ ਦੀ ਕੋਈ ਗੱਲ ਨਹੀਂ, ਹਰ ਇੱਕ ਚੀਜ਼ ਤੁਹਾਨੂੰ ਮਿਲੂਗੀ ਇੱਥੇ। ਤੇ ਆਹ ਆਪਣੀ ਗੱਡੀ ਖੜੀ ਆ, ਤੇ ਬਾਈ ਸਰਪੰਚ ਨੇ ਨਵੀਂ ਸਕਾਰਪੀਓ ਕਢਾਈ ਸੀਗੀ, ਤੇ ਬਾਈ ਕਹਿੰਦਾ ਆਪਾਂ ਤੁਹਾਨੂੰ ਲੈ ਕੇ ਚੱਲਣਾ, ਠੀਕ ਆ। ਤੇ ਮੈਂ ਕਿਹਾ ਚਲੋ ਆਪਾਂ ਚੱਲਦੇ ਆਂ।
ਫਿਰ ਹਿਸਾਬ ਨਾਲ ਚਲਾ।
ਲਓ ਵੀ ਮਿੱਤਰੋ, ਬਹੁਤ ਰਸਤਾ
ਬ੍ਰੇਕਾਂ ਵਾਲਾ ਨਹੀਂ ਦੱਬਿਆ ਤੂੰ ਓਏ।
ਨਹੀਂ, ਕੋਈ ਗੱਲ ਨਹੀਂ, ਹਲੇ ਕਿਹੜਾ।
ਜਿਹੜਾ ਤੰਗ ਬਹੁਤ ਆ ਬਾਈ ਹੈ।
ਓਏ ਮੋਰ ਆ, ਉਹ ਸੇ ਮੋਰ ਆ।
ਓਏ ਤੂੰ ਤੂੰ ਰਹਿਣ ਦੇ ਮੋਰ ਨੂੰ, ਤੂੰ ਆ ਬ੍ਰੇਕਾਂ ਵਾਲਾ ਦੱਬ ਲਾ।
ਹਾਏ ਕਿੰਨੇ ਕਹਿਣਾ ਦਾ, ਕਿਆ ਬਾਤ ਹੈ, ਕਿਆ।
ਮੋਰ ਬੈਠਾ ਓਏ, ਕਿੱਕਲੀ ਪਾ ਰਿਹਾ।
ਮੋਰ ਬੈਠੇ ਨੇ ਪਹਾੜਾਂ ਤੇ ਨੀ, ਮੋਰ ਬੈਠੇ ਨੇ
ਦੱਬ ਲੈਣਾ ਉਹ ਬ੍ਰੇਕਾਂ ਵਾਲਾ।
ਨਾ ਨਾ
ਪਹਾੜਾਂ ਤੇ, ਸਰਪੰਚ ਹੁਣ ਦੱਸਦਾ ਫਿਰ।
ਹਾਂ,
ਤੂੰ ਦਬ-
ਓ ਜੀ ਸਾਡਾ ਬੰਦਾ ਗੱਡੀ 'ਚ ਉਤਰ ਗਿਆ ਡਰਦਾ, ਕਹਿੰਦਾ ਸੜਕ, ਕਹਿੰਦਾ ਬਾਈ ਭੀੜੀ ਆ, ਪਿੰਡਾਂ ਵਾਲੀ ਨਾਲ ਦੀ ਸੜਕ ਬਣੀ ਹੋਈ ਆ। ਉਹ ਖੜਾ,
ਪਿੰਡਾਂ ਨਾਲ ਦੀ ਆਪੀ ਬਣੀ ਹੋਈ।
ਉਹ ਹੀ ਲੱਗਿਆ ਆਪਾਂ ਨੂੰ ਉੱਥੋਂ ਨਾ।
ਆਹ ਦੇਖੋ, ਐ ਟੁੱਟੀ ਸੜਕ ਸੀ ਨਾ ਪੁੱਛ।
ਉਹ ਭਾਵੇਂ ਆਲਟੋ ਤੋਂ ਪੀਤਰੇ ਜਾਂਦੇ ਆ ਬਈ ਉਹ
ਉਹ ਫਿਰ ਬਾਈ ਰੋਜ਼ ਦੀ ਪ੍ਰੈਕਟਿਸ ਆ।
ਕੰਤੀ, ਉਹ ਆਲਟੋ ਤੋਂ ਪੀਤਰੇ ਜਾਂਦੇ ਆ ਬਈ ਉਹ ਸਾਰਾ ਟੱਬਰਾ ਵਿੱਚ ਉਹਦੇ।
ਉਹ ਆਪਾਂ ਨੂੰ ਦੇਖ ਕੇ ਹੱਸੀ ਜਾਂਦੇ ਉਹ।
ਕਿਵੇਂ?
ਹਾਂ,
ਮੈਂ ਕਿਹਾ ਬਾਈ ਬਚਤ ਹੀ ਚੰਗੀ ਹੁੰਦੀ ਆ।
ਸਹੀ ਗੱਲ ਆ ਬਾਈ, ਇਹਦਾ ਕੀ ਉਹ ਕੋਈ।
ਨਹੀਂ ਫਿਰ ਉਹ ਇੱਥੋਂ ਦੇ ਉਹ ਆ ਨਾ,
ਹੂੰ
ਐਚ ਪੀ ਹਿਮਾਚਲ ਪ੍ਰਦੇਸ਼।
ਫਿਰ ਆਪਾਂ ਕਾਹਦੇ ਲੀਡਰ ਜਾਂਦਾ
ਡਰ ਗਏ ਬਾਈ?
ਕੌਣ?
ਹੂੰ ਕੌਣ?
ਥੱਲੇ ਉਤਰ ਗਏ, ਥੱਲੇ ਉਤਰ ਕੇ ਡਰ ਗਏ ਸੀ ਤੂੰ?
ਮੈਂ ਕਿਹਾ ਸਿੱਧਾ ਤੁਰ ਲਗੇ ਮਾੜਾ ਜਿਹਾ, ਗੋਡੇ
ਨਾ ਨਾ, ਇਧਰ
ਅੱਛਾ ਨਹੀਂ, ਅਸੀਂ ਨੇ ਬਾਈ ਮਜ਼ਾਕ ਕਰੀ ਨੇ।
ਦੁਖਣ ਲੱਗ ਗਏ।
ਬਾਈ ਨੇ ਗੱਡੀ ਬੈਕ ਲਵਾਈ ਹੈ, ਕੋਈ ਸੜਕ ਬਿਲਕੁਲ ਵੀ ਮਤਲਬ ਪੂਰੀ ਸੂਰੀ ਹੈ ਨਾ।
ਹਾਂ, ਪੂਰੀ ਸੂਰੀ।
ਹਾਂ, ਜੇ ਹੁਣ ਉਧਰੋਂ ਗੱਡੀ ਆ ਜੇ ਬਸ ਤੁਸੀਂ ਐਸਾ ਲਾ ਲਓ ਵੀ।
ਨਹੀਂ, ਜਿਹੜੀ ਗੱਲ ਹੈ ਵੈਸੇ ਵੀ ਚੱਲ ਬਚਾਅ ਹੀ ਚੰਗਾ ਹੁੰਦਾ ਵਾ ਐਵੇਂ।
ਹਾਂ ਬਿਲਕੁਲ ਬਿਲਕੁਲ ਸਹੀ ਗੱਲ ਆ।
ਹੂੰ
ਉਹ ਵੀ ਦਲੇਰੀ ਵਾਲਾ ਬੰਦੇ ਟਪਾਊ ਬਾਈ ਇੱਥੋਂ ਦੀ ਗੱਡੀ ਤੇ ਰਿਸਕ ਬਹੁਤ ਆ।
ਮੈਂ ਤਾਂ ਜਮੀ
ਉਹ ਬ੍ਰੇਕ ਫੜਦੀ ਇਹ ਆਪ ਓਏ।
ਜਮੀ ਸਿਰਾ ਬਣ ਗਈ ਨਾ ਤਾਂ ਅਸ਼ਵਨੀ ਖੱਡ।
ਹਾਂ ਬਿਲਕੁਲ ਬਿਲਕੁਲ। ਹੂੰ ਹੂੰ
ਆਪਾਂ ਕਹਿੰਦੇ ਨਵੀਂ ਚੀਜ਼ ਦਿਖਾਉਣੀ ਹੈ, ਜਿੱਥੇ ਕੋਈ ਨਹੀਂ ਗਿਆ, ਇੱਥੇ ਕੋਈ ਨਹੀਂ ਆਇਆ, ਸੱਚੀ ਗੱਲ ਹੀ ਆ।
ਕੋਈ ਨਹੀਂ ਯਾਰ, ਮੈਨੂੰ ਤਾਂ ਇਹ ਲੱਗਦਾ। ਹਾਂ,
ਹੂੰ ਆ ਦੇਖੋ ਬਾਈਕ ਵਾਲੇ, ਬਾਈ ਬਾਈਕ ਬਾਈਕ।
ਬਾਈਕ ਵਾਲੇ
ਲਓ ਜੀ,
ਮਤਲਬ ਕੋਈ ਨਹੀਂ ਆਣਾ ਗੁਰਵਿੰਦਰ ਇੱਥੇ।
ਸਹੀ ਗੱਲ ਆ।
ਬਹੁਤ ਘੱਟ ਆਉਂਦੇ ਆ ਬਾਈ, ਰਿਸਕ ਹੀ ਬਹੁਤ ਆ। ਦੇਖੋ ਥਾਂ ਹੀ ਪੂਰਾ ਸੂਰਾ ਬਾਈ ਹਨਾ, ਥਾਂ ਬਹੁਤ ਪੂਰਾ ਸੂਰਾ
ਆਹ ਤਾਂ ਰਿਸਕ ਬਹੁਤ ਜ਼ਿਆਦਾ।
ਆਪਾਂ ਸੇਫ ਹੋ ਗਏ ਬਾਈ ਹੁਣ।
ਹਾਂ,
ਹਨਾ।
ਹਾਂ, ਉਲਟ ਪਾਸੇ ਹੋ ਗਈ ਉਹ।
ਸਹੀ ਗੱਲ ਆ ਬਾਈ।
ਬੈਲਟ ਲਾਉਣੀ ਆ, ਲਾਉਣਾ ਲਾਉਣਾ।
ਬੈਲਟਾਂ ਹੀ ਲਾਈਆਂ ਬਈ ਕਾਂਤੀ ਨੇ ਤੇ
ਬੜਾ ਛੇਤੀ ਦੱਸਿਆ ਇਹਨੇ ਵੀ।
ਆਈ ਆ ਬਾਈ, ਫਿਰ ਦੱਸਣਾ ਹੀ ਦੱਸਣਾ ਬਾਈ।